ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੀ ਹੁਣ ਪੋਲਾਂ ਖੁੱਲ ਰਹੀਆਂ ਨੇ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ੇ ਨੂੰ ਰੋਕਣ ਦੇ ਲਈ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ, ਤਾਂ ਇਸ ਵਕਤ ਅਗਰ ਅਪਡੇਟ ਮਜੀਠੇ ਦੀ ਦਈਏ ਤਾਂ ਮਜੀਠੇ ਦੇ ਵਿੱਚ 22 ਲੋਕਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ ਅਤੇ 8 ਜਿਹੜੇ ਨੇ ਉਹ ਕਾਫੀ ਰੂਪ ਦੇ ਵਿੱਚ ਸੀਰੀਅਸ ਕੰਡੀਸ਼ਨ ਦੇ ਵਿੱਚ ਨੇ। ਦੇਖੋ, ਜੇਕਰ ਆਪਾਂ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਉੱਤੇ ਸਵਾਲ ਇਹ ਉੱਠਦੇ ਨੇ ਕਿ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਤੁਸੀਂ ਮੁਹਿੰਮ ਚਲਾ ਰਹੇ ਹੋ, ਦੂਸਰੇ ਪਾਸੇ ਹਲਕਿਆਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਬਣ ਰਹੀ ਹੈ। ਕੀ ਮੁੱਖ ਮੰਤਰੀ Bhagwant Mann ਨੂੰ ਇਸ ਦੇ ਬਾਰੇ ਪਤਾ ਨਹੀਂ ਸੀ? ਕਿਉਂਕਿ ਲਗਾਤਾਰ ਜੇਕਰ ਕੱਲ ਦੀ ਗੱਲ ਕਰੀਏ ਤਾਂ ਕੱਲ ਤੋਂ ਲੈ ਕੇ ਹੁਣ ਤੱਕ 22 ਲੋਕਾਂ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ। ਹਲੇ ਵੀ ਲੋਕ ਜਿਹੜੇ ਕਾਫੀ ਸੀਰੀਅਸ ਨੇ, ਪਰ ਜਦੋਂ ਸਵੇਰ ਨੂੰ ਜਿਹੜੇ ਪੋਲੀਟੀਸ਼ੀਅਨ ਨੇ, ਜਿਹੜੇ ਅਲੱਗ-ਅਲੱਗ ਵਿਰੋਧੀ ਧਿਰ ਦੇ ਨੇਤਾ ਨੇ, ਜਦੋਂ ਉਹਨਾਂ ਨੇ ਸਵਾਲ ਚੱਕਣੇ ਸ਼ੁਰੂ ਕੀਤੇ ਤਾਂ ਇਹ ਮੁੱਖ ਮੰਤਰੀ Bhagwant Mann ਉੱਥੇ ਪਹੁੰਚਦੇ ਨੇ, 10-10 ਲੱਖ ਰੁਪਇਆ ਇਹ ਪੀੜਤ ਪਰਿਵਾਰਾਂ ਨੂੰ ਦਿੰਦੇ ਨੇ। ਦੇਖੋ, ਕਿਤੇ ਨਾ ਕਿਤੇ ਜੇਕਰ ਸਾਰੀ ਗੱਲ ਕੀਤੀ ਜਾਵੇ ਤਾਂ ਇਹ ਜਿਹੜੇ ਵਿਭਾਗ ਕਿਹਦੇ ਕੋਲ ਹੈ, ਜਿਹੜੀ ਇਹ ਸ਼ਰਾਬ ਮਹਿਕਮਾ ਹੈ ਜਾਂ ਫਿਰ ਜਿਹੜੇ ਮਾਈਨਿੰਗ ਪਾਲਿਸੀ ਕਿਹਦੇ ਕੋਲ, ਵਿਭਾਗ ਇਹ ਸਿੱਧੇ ਤੌਰ ਤੇ ਮੁੱਖ ਮੰਤਰੀ Bhagwant Mann ਦੇ ਕੋਲ ਆਉਂਦੇ ਨੇ। ਕੱਲ ਉਹ ਮਜੀਠੇ ਵਿੱਚ ਪਹੁੰਚਦੇ ਨੇ, ਮਜੀਠੇ ਵਿੱਚ ਜਾ ਕੇ ਉੱਥੇ ਕਬੂਲ ਕਰਦੇ ਨੇ ਕਿ ਜਿਹੜੇ ਇਹ ਚੀਜ਼ਾਂ ਚੱਲ ਰਹੀਆਂ ਨੇ ਉਹਨਾਂ ਦੇ ਜਿਹੜੇ ਆਕਾ ਨੇ ਉਹਨਾਂ ਨੂੰ ਫੜਿਆ ਜਾਊਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਦੋ ਮੁਲਾਜ਼ਮਾਂ ਨੂੰ, ਜੋ ਪੁਲਿਸ ਮੁਲਾਜ਼ਮ ਡੀਐਸਪੀ ਤੇ ਐਸਐਚਓ ਨੂੰ ਸਸਪੈਂਡ ਕਰ ਦਿੱਤਾ ਗਿਆ, ਪਰ ਇਹ ਜਿਹੜਾ ਵਿਭਾਗ ਹੈ ਇਹ ਸਿੱਧਾ ਮੁੱਖ ਮੰਤਰੀ Bhagwant Mann ਦੇ ਕੋਲ ਵਿਭਾਗ ਆਂਦਾ। ਸਵਾਲ ਇਹੀ ਉੱਠਦੇ ਨੇ ਕਿ ਮੁੱਖ ਮੰਤਰੀ Bhagwant Mann ਦੀ ਇਨਡਾਇਰੈਕਟਲੀ ਇਨਵੋਲਵਮੈਂਟ ਹੈ, ਕਿਉਂਕਿ ਅਗਰ ਇਹ ਮਾਮਲਾ ਆਪਾਂ ਦੇਖੀਏ ਤਾਂ ਸਵਾਲ ਇਹੀ ਉੱਠਦੇ ਨੇ ਕਿ ਮੁੱਖ ਮੰਤਰੀ Bhagwant Mann ਨੂੰ ਇਹ ਪਤਾ ਨਹੀਂ ਸੀ ਕਿ ਮਜੀਠੇ ਵਿੱਚ ਜ਼ਹਿਰੀਲੀ ਸ਼ਰਾਬ ਵਿਕ ਰਹੀ ਹੈ। ਹਾਲਾਂਕਿ ਇਹ ਮਜੀਠੇ ਦੇ ਵਿੱਚ ਜਿਹੜਾ ਇਹ ਮਾਮਲਾ ਆਇਆ ਜਿਹਦੇ ਵਿੱਚ ਸ਼ਰਾਬ ਜਿਹੜੀ ਹੈ, ਜ਼ਹਿਰੀਲੀ ਸ਼ਰਾਬ ਦੇ ਕਾਰਨ 22 ਲੋਕਾਂ ਦੀ ਮੌਤ ਹੋਈ ਹੈ। ਸੇਮ ਇਹੀ ਮਾਮਲਾ ਜਿਹੜਾ ਸੀ ਉਹ ਸੰਗਰੂਰ ਦੇ ਵਿੱਚ ਵੀ, ਆਪ ਦੇ ਹਲਕੇ ਸੰਗਰੂਰ 'ਚ ਇਹ ਮਾਮਲਾ ਹੋਇਆ ਸੀ ਕਿ ਹਾਲਾਂਕਿ 2024 ਦਾ ਮਾਮਲਾ, 21 ਲੋਕਾਂ ਦੀ ਉਸ ਵਕਤ ਦੀ ਮੌਤ ਹੋਈ ਸੀ, ਪਰ ਉਸ ਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਸਵਾਲ ਇਹੀ ਫਿਰ ਤੋਂ ਖੜੇ ਹੁੰਦੇ ਨੇ ਕਿ ਜਦੋਂ ਉਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਇਸ ਮਾਮਲੇ ਦੇ ਵਿੱਚ ਕਿਵੇਂ ਮੁੱਖ ਮੰਤਰੀ Bhagwant Mann ਇਹ ਕਬੂਲ ਕਰਦੇ ਨੇ ਕਿ ਇਹ ਜੋ ਚੀਜ਼ਾਂ ਹੋ ਰਹੀਆਂ ਨੇ ਇਹ ਕੋਈ ਨਾ ਕੋਈ ਵਿੱਚ ਰਲਿਆ ਹੋਇਆ, ਕੋਈ ਨਾ ਕੋਈ ਵਿੱਚ ਮਿਲਿਆ ਹੋਇਆ। ਤਾਂ ਸਵਾਲ ਇਹੀ ਉੱਠਦੇ ਨੇ ਕਿ ਆ Bhagwant Mann ਪਹਿਲਾਂ ਵਾਲੇ ਜਦੋਂ ਕੇਸ ਦੀ ਕੋਈ ਸੁਣਵਾਈ ਨਹੀਂ ਹੋ ਸਕੀ, ਜਦੋਂ ਪਹਿਲਾਂ ਵਾਲੇ ਕੇਸ ਦਾ ਕੁਝ ਬਣਿਆ ਨਹੀਂ, ਤਾਂ ਇਸ ਵਾਰ ਇਹ ਕੇਸ ਦਾ ਕੀ ਬਣੂਗਾ? ਹਾਲਾਂਕਿ ਜੋ ਵਿਰੋਧੀ ਧਿਰ ਦੇ ਨੇਤਾ ਨੇ, ਦੇਖੋ ਉੱਥੇ ਦੀ ਜੇ ਆਪਾਂ ਗੱਲ ਕਰੀਏ ਤਾਂ ਵਿਧਾਇਕ ਗਨੀਵ ਕੌਰ ਮਜੀਠੀਆ, ਵਿਕਰਮ ਮਜੀਠੀਆ ਦੀ ਜੋ ਵਾਈਫ ਨੇ, ਜੋ ਉੱਥੋਂ ਦੇ ਵਿਧਾਇਕ ਨੇ, ਉਹਨਾਂ ਨੇ ਸਵਾਲ ਚੱਕੇ ਨੇ ਕਿ ਇਹ ਚੀਜ਼ਾਂ ਹੋ ਰਹੀਆਂ ਨੇ, ਇਹ ਚੀਜ਼ਾਂ ਇੱਥੇ ਪਨਪ ਰਹੀਆਂ ਸੀਗੀਆਂ, ਪਰ ਮੁੱਖ ਮੰਤਰੀ Bhagwant Mann, ਪੰਜਾਬ ਪੁਲਿਸ ਨੂੰ ਇਸ ਗੱਲ ਦਾ ਪਤਾ ਸੀ ਕਿ ਇੱਥੇ ਚੀਜ਼ਾਂ ਹੋ ਰਹੀਆਂ ਨੇ, ਕਿ ਇਹ ਸ਼ਰਾਬ ਜਿਹੜੀ ਜ਼ਹਿਰੀਲੀ ਬਣੀ ਗਈ। ਕਿਤੇ ਨਾ ਕਿਤੇ ਸਵਾਲ ਉੱਠਦੇ ਨੇ, ਕਿਉਂਕਿ ਸਿਰਫ ਇਹ ਮਾਮਲਾ ਪੰਜਾਬ ਦੇ ਵਿੱਚ, ਦੇਖੋ ਜੇਕਰ ਆਪਾਂ ਇਹ ਲਿਕੁਇਡ ਮਾਫੀਆ ਦੀ ਗੱਲ ਕਰੀਏ ਤਾਂ ਲਿਕੁਇਡ ਮਾਫੀਆ ਇਹ ਪਹਿਲਾ ਮਾਮਲਾ ਜਿਹੜਾ ਸੀਗਾ ਖੰਨੇ ਵਿੱਚ ਹੋਇਆ ਸੀਗਾ, ਜਦੋਂ ਜ਼ਹਿਰੀਲੀ ਸ਼ਰਾਬ ਬਣੀ, ਉਸ ਵਕਤ ਦੀ 7 ਤੋਂ 8 ਲੋਕਾਂ ਦੀ ਮੌਤ ਹੋਈ।
ਫਿਰ ਉਸ ਤੋਂ ਬਾਅਦ ਸੰਗਰੂਰ ਦੇ ਵਿੱਚ 2024 ਦੇ ਵਿੱਚ 21 ਲੋਕਾਂ ਦੀ ਮੌਤ ਹੋਈ। ਜਿਹੜੀ ਹੁਣ ਮਜੀਠੇ ਵਿੱਚ ਹੋਈ ਹੈ, ਉਸ ਦੇ ਵਿੱਚ ਜਿਹੜੇ ਮੌਤ ਦਾ ਅੰਕੜਾ ਲਗਾਤਾਰ ਵੱਧ ਰਿਹਾ। ਕੱਲ 21 ਲੋਕਾਂ ਦੇ ਹੋਈ, ਅੱਜ 22 ਤੋਂ 23 ਪਹੁੰਚ ਗਈ ਹੈ। ਸਵਾਲ ਇਹੀ ਸਾਡਾ ਖੜਾ ਹੁੰਦਾ, ਸਵਾਲ ਇਹੀ ਹਰ ਇੱਕ ਬੰਦਾ ਪੁੱਛ ਰਿਹਾ ਕਿ ਮੁੱਖ ਮੰਤਰੀ Bhagwant Mann ਸੁੱਤੇ ਪਏ ਸੀਗੇ, ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਸ਼ਰਾਬ ਉੱਥੇ ਬਣ ਰਹੀ ਹੈ? ਕਿਉਂਕਿ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਨੇ ਮੁੱਖ ਮੰਤਰੀ Bhagwant Mann, ਕਹਿੰਦੇ ਨੇ ਪੰਜਾਬ 'ਚ ਨਸ਼ਾ ਜਿਹੜਾ ਹੈ ਉਹ ਖਤਮ ਹੋ ਰਿਹਾ ਹੈ, ਪੰਜਾਬ 'ਚ ਨਸ਼ਾ ਜਿਹੜਾ ਹੈ ਪੂਰੇ ਐਂਡ ਲਾਈਨ ਤੇ ਲੱਗ ਚੁੱਕਿਆ, ਅਸੀਂ ਖਤਮ ਕਰ ਚੁੱਕੇ ਆ। ਪੰਜਾਬ ਪੁਲਿਸ ਜਿਹੜੀ ਹੈ ਪੀਲਾ ਪੰਜਾ ਚਲਾ ਕੇ ਨਸ਼ੇੜੀਆਂ ਦੇ ਜਿਹੜੇ ਘਰ ਤੋੜ ਰਹੀ ਹੈ। ਪਰ ਸਵਾਲ ਇਹੀ ਹੈ, ਕਿਆ ਜਿਹੜਾ ਪੀਲਾ ਪੰਜਾ ਹੈ, ਕਿਉਂਕਿ ਜਦੋਂ ਗੱਲ ਇਹ ਆਉਂਦੀ ਹੈ ਕਿ ਉਸਦਾ ਜਿਹੜੇ ਆਕਾ ਨੇ, ਜਿਹੜੇ ਉੱਥੇ ਮਜੀਠੇ ਵਿੱਚ ਜੋ ਹੋਇਆ ਉਸਦੇ ਆਕਾ ਨੂੰ ਫੜਿਆ ਜਾਊਗਾ, ਡੀਐਸਪੀ ਐਸਐਚਓ ਨੂੰ ਉਹ ਸਸਪੈਂਡ ਕਰ ਦਿੱਤਾ ਗਿਆ। ਕਿ ਸਸਪੈਂਡ ਹੋਣ ਨਾਲ ਕੋਈ ਚੀਜ਼ ਬਣਨ ਲੱਗੀ ਹੈ? ਜਿਹੜੇ ਪਰਿਵਾਰ ਜਿਨ੍ਹਾਂ ਨੇ ਆਪਣੇ ਆਪਣਿਆਂ ਨੂੰ ਖੋਇਆ, ਕਿ ਉਹਨਾਂ ਨੂੰ ਆਪਣੇ ਪਰਿਜਨ ਮਿਲਣਗੇ? ਕਿਉਂਕਿ 10-10 ਲੱਖ ਰੁਪਏ ਦੇ ਦਿੱਤੇ ਨੇ, ਪਰ ਜਿਹੜੇ ਹਾਲੇ ਤੱਕ ਇਹ ਚੀਜ਼ਾਂ ਚੱਲ ਰਹੀਆਂ ਨੇ। ਦੇਖੋ, ਲਗਾਤਾਰ ਇਹ ਮਾਮਲੇ ਵੱਧ ਰਹੇ ਨੇ। ਜਿਹੜੀ ਜ਼ਹਿਰੀਲੀ ਸ਼ਰਾਬ ਅਲੱਗ-ਅਲੱਗ ਸ਼ਹਿਰਾਂ 'ਚ ਹਾਲੇ ਹੋਰ ਵੀ ਬਣ ਰਹੀ ਹੋਊਗੀ, ਪਰ ਜਦੋਂ ਇਹ ਚੀਜ਼ਾਂ ਹੋ ਰਹੀਆਂ ਨੇ ਤਾਂ ਕੀ ਜਿਹੜੇ ਲਿਕੁਅਰ ਮਾਫੀਆ ਹੈ ਉਹ ਹਾਲੇ ਇਸ ਦੇ ਉੱਤੇ ਕੋਈ ਐਕਸ਼ਨ ਨਹੀਂ ਲੈ ਰਿਹਾ? ਜਿਹੜੀ ਪਾਲਿਸੀਜ਼ ਬਣਦੀਆਂ ਨੇ ਲਿਕੁਅਰ ਮਾਫੀਆ ਨੂੰ ਲੈ ਕੇ, ਕੀ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਕਿੱਥੇ ਇਹ ਚੀਜ਼ਾਂ ਬਣ ਰਹੀਆਂ ਨੇ? ਸਿੱਧੇ ਤੌਰ ਤੇ ਇਸ ਵਕਤ ਇਹੀ ਹੈ ਵੀ ਮਜੀਠੇ ਵਿੱਚ ਘਰਾਂ ਦੇ ਵਿੱਚ ਜਿਹੜੀ ਹੈ ਉਹ ਚੀਂਗ ਚਿਹਾੜੇ ਉੱਠ ਰਹੇ ਨੇ, ਕਿਉਂਕਿ ਮਿੰਟ ਮਿੰਟ ਮਗਰੋਂ ਗੱਲ ਕਰੀਏ ਤਾਂ ਪਤਾ ਇਹੀ ਚੱਲ ਰਿਹਾ ਕਿ ਜਿਹੜੇ ਸੀਰੀਅਸ ਕੰਡੀਸ਼ਨ 'ਚ ਪਏ ਨੇ ਉਹ ਵੀ ਕਾਫੀ ਇਸ ਵਕਤ ਨਾਜ਼ੁਕ ਨੇ, ਕਦੋਂ ਵੀ ਕੁਝ ਵੀ ਘਟਨਾ ਵਾਪਰ ਸਕਦੀ ਹੈ।